ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਵਹਿੜ ਸੂਣ ਵਾਲੀ ਹੈ ਗੱਭਣ, ਇੱਕ ਬਾਈ ਸੂਈ ਵੀ ਆ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ ਅੱਜ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ?
ਵਧੀਆ ਜੀ ਵਧੀਆ।
ਵਧੀਆ ਚੱਲਦਾ ਕੰਮ ਕਾਰ?
ਹਾਂ ਬਾਈ, ਵਧੀਆ ਚੱਲੀ ਜਾਂਦਾ ਕੰਮ।
ਚਲੋ ਵਧੀਆ।
ਹਾਂਜੀ।
ਨਾਮ ਤੇ ਐਡਰੈਸ ਬੋਲ।
ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ, ਜ਼ਿਲ੍ਹਾ ਮੋਗਾ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਆਪਣੇ ਬਾਈ ਆਹ ਬੁਰਜ ਦੋਨਾ ਰਹਿ ਜਾਂਦਾ, ਰਣੀਆਂ ਰਹਿ ਜਾਂਦਾ, ਬੁੱਟਰ ਰਹਿ ਜਾਂਦਾ, ਇਧਰ ਫੂਲੇ ਵਾਲੇ ਦਾ ਸਮਾਧ ਭਾਈ ਤੇ ਇਧਰ ਮਾਣੂਕੇ ਤੇ ਨਿਹਾਲ ਸਿੰਘ ਵਾਲਾ।
ਠੀਕ ਹੈ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨਾਲ 9566655918।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਦੇ ਦੇਣਾ ਟੌਪ ਬਰੀਡ ਦੀ ਵੈੜ, ਕਿਹੜਾ ਸੂਆ ਸੂੰਦੀ ਆ?
ਇਹ ਬਾਈ ਆਪਣੇ ਪੰਜਾਬ ਵਾਲੀ ਵੈੜ ਇੱਧਰ ਲਈ ਆ, ਪਿੰਡੋਂ ਲੋਕਲ ਲਈ ਆਪਾਂ।
ਠੀਕ ਹੈ।
ਤੇ ਇਹਦਾ ਇੱਕ ਹਫ਼ਤਾ ਰਹਿੰਦਾ ਸੂਣ ਚ।
ਹਫ਼ਤੇ ਦੀ ਕੱਚੀ ਆ।
ਹਾਂ, ਜਿਨ੍ਹਾਂ ਤੋਂ ਲਈ ਆਪਾਂ ਗੱਲਬਾਤ ਵੀ ਕਰਾ ਦਾਂਗੇ ਬੰਦਿਆਂ ਨਾਲ।
ਠੀਕ ਹੈ।
ਦੁੱਧ ਦਿੱਤਾ ਪਲੂਨ ਨੇ 15 ਕਿਲੋ।
15 ਲੀਟਰ ਦਾ ਰਿਕਾਰਡ ਦੱਸਿਆ ਬਾਈ ਨੇ।
ਹਾਂਜੀ।
ਢਿੱਲਾਂ ਦੇਖੋ ਬਾਈ, ਢਿੱਲਾਂ ਬਹੁਤ ਪਈਆਂ, ਬਰੀਕੀ ਬਰੂਕੀ ਚ ਬਹੁਤ ਆ ਵੈੜ। ਥਣ ਬੜਾ ਚੰਗਾ ਲੱਗਿਆ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਫੇਸ ਬਿਊਟੀ ਕਮਾਲ ਦੀ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਰੰਗ ਰੂਪ ਚੰਗਾ, ਚਮਕ ਚਮਕ ਚੰਗੀ ਆ, ਫੇਸ ਬਾਈ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ। ਸਨੱਖ ਪੁਣਾ ਵੈੜ ਦੇ ਵਿੱਚ ਕੋਈ ਅੰਤ ਹੀ ਨਹੀਂਗਾ ਬਾਈ। ਤੇ ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ। ਕੱਲਾ ਕੱਲਾ ਥਣ, ਕੱਚੀ ਕੱਚੀ ਜ਼ਰੂਰ ਆ ਬਾਈ, ਹਜੇ ਦਿਨ ਲੈਂਦੀ ਆ। ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਇਹਨੇ ਵਧੀਆ ਤਿਆਰ ਕਰ ਲੈਣੀ ਆ ਬਾਈ।
ਬਾਕੀ ਕੋਈ ਲਿੱਸੀ ਲਾਵੀ ਨਹੀਂ ਬਾਈ, ਛੋਟੀ ਨਹੀਂ ਗੀ ਹਨਾ, ਕੱਦ ਵੱਡ ਵੱਡਾ ਤੇ ਬਾਕੀ ਆਪਣਾ ਵੇਲ ਲੈਂਥ ਬਹੁਤ ਆ, ਨਿੱਗਰ ਨਰੋਈ ਫੁੱਲ ਆ ਤੇ ਕੱਲੀ ਕੱਚੀ ਕੱਚੀ ਆ।
ਸਹੀ ਗੱਲ ਆ ਬਾਈ। ਕੱਚੀ ਕੱਚੀ ਆ।
ਹਾਂਜੀ, ਜੇ ਤਿਆਰ ਹੋਈ ਦੀ ਵੀਡੀਓ ਆਪਾਂ ਪਾਉਂਦੇ ਮੰਨ ਲਾ, ਇਹਦਾ ਮੁੱਲ 55,000 ਹੋਣਾ ਸੀਗਾ, ਪਰ ਹੁਣ ਆਪਾਂ ਇਹ 40,000 ਦੀ ਵੈੜ ਦੇ ਦੇਣੀ ਹੈ।
ਤੇ ਜੇ ਤਾਂ ਬਾਈ ਕਹਿੰਦਾ ਤਿਆਰ ਹੋਈ ਦੀ ਪਾਉਂਦੇ ਵੀਡੀਓ, ਫਿਰ ਤਾਂ ਮੁੱਲ 55,000, ਤੇ ਹੁਣ ਮੁੱਲ ਕੀ ਆ?
55,000 ਹੋਣਾ ਸੀਗਾ, ਹੁਣ ਮੁੱਲ 40,000 ਰੁਪਈਆ।
40,000 ਰੁਪਇਆ।
ਹਾਂ, ਚੱਲ ਆਏ ਆ ਵੀ ਜਿਹਨੇ ਸਾਂਭਣੀ ਆ ਹਨਾ, 5 ਦਾ 5-7 ਹਜ਼ਾਰ ਖਵਾਊਗਾ ਵੀ ਹਨਾ, ਤੇ ਉਹਨੂੰ ਥੋੜਾ ਫਾਇਦਾ ਹੋਊਗਾ ਤਾਂ ਬਾਈ ਫੇਰ ਹੀ ਆ ਹਨਾ।
ਸਹੀ ਗੱਲ ਆ ਬਾਈ,
ਤੇ ਜੇ ਆਪਾਂ ਸਾਰੇ ਰੁਪਈਏ ਅਗਲੇ ਤੋਂ ਲੈ ਲਾਂਗੇ, ਫਿਰ ਅਗਲੇ ਨੂੰ ਫਾਇਦਾ ਵੀ ਕੀ ਹੋਇਆ।
ਸਹੀ ਗੱਲ ਆ, ਸਹੀ ਗੱਲ ਆ।
ਹਾਂਜੀ,
ਜਮਾ ਜਾਇਜ਼ ਮੁੱਲ 40,000 ਰੁਪਇਆ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਣਾ। ਅਡਰ ਚੰਗਾ, ਥਣ ਚੰਗਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਚੀ ਕੱਚੀ ਆ ਬਾਈ। ਜੇ ਕੋਈ ਵੀਰ ਸਾਂਭ ਲੂਗਾ ਚੰਗੇ ਰੁਪਈਏ ਵਟਾਊਗੀ ਸਾਂਭ ਕੇ ਵੀ ਬਾਈ। ਮੁੱਲ ਜਮਾ ਜਾਇਜ਼ ਆ 40,000। ਅੱਗੇ ਵੀਰੇ 2 ਨੰਬਰ, ਸੂਈ ਵੀ ਆ ਵੈੜ, ਕਿਹੜਾ ਸੂਆ?
ਇਹ ਸੂਈ ਹੈ ਵੈੜ ਬਾਈ, ਇਹ ਦੂਜੇ ਸੂਏ ਸੂਈ ਵੀ ਹੈ ਵੈੜ, ਸੂਈ ਨੂੰ ਬਾਈ 2 ਮਹੀਨੇ ਹੋ ਗਏ ਇਹਨੂੰ।
ਠੀਕ ਆ।
ਹਾਂ, ਜਿਨ੍ਹਾਂ ਤੋਂ ਲਈ ਆਪਾਂ ਉਹ ਕਹਿੰਦੇ ਅਸੀਂ ਦੁੱਧ 13-14 ਕਿਲੋ ਚੋਇਆ ਹੈ ਥੱਲੋਂ, ਜਿਹੜਾ ਹੁਣ ਦੁੱਧ ਚੋ ਲੈਣਾ ਆਪਾਂ 9 ਲੀਟਰ।
ਬੱਚਾ? ਠੀਕ ਆ। ਹੁਣ 9 ਲੀਟਰ।
ਹਾਂ, ਜਿਹੜਾ ਆਪਾਂ 2 ਟਾਈਮ 4 ਟਾਈਮ ਆਪਣਾ 5 ਟਾਈਮ ਚੋਲੇ ਆਪਣੇ ਘਰੇ, ਕੋਈ ਗੱਲ ਨਹੀਂ।
ਠੀਕ ਆ।
ਹਾਂ, ਤੇ ਚਵਾਈ ਚਵੂਈ ਦੇ ਹਿਸਾਬ ਆ, ਕੋਈ ਥਣ ਵੱਧ ਨਹੀਂ, ਕੋਈ ਘੱਟ ਨਹੀਂ, ਕੋਈ ਗੰਢ ਮਰੋੜੀ ਨਹੀਂ, ਬੱਚਾ ਇਹਦਾ ਐਕਸਪਾਇਰ ਹੋ ਗਿਆ।
ਬੱਚਾ ਇਹਦਾ? ਓਕੇ, ਬੱਚਾ ਐਕਸਪਾਇਰ ਹੋਇਆ ਬਾਈ। ਅਡਰ ਦੇਖੋ ਬਾਈ, ਅਡਰ ਬੜਾ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਕੱਦ ਫੁੱਲ ਆ ਹਨਾ, ਕੱਦ।
ਕੱਦ ਵੱਡ ਫੁੱਲ ਆ ਬਾਈ।
ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਚੰਗਾ ਗਾ ਬਾਈ।
ਤੇ ਮੁੱਲ ਕੀ ਆ ਫਿਰ ਇਹਦਾ?
ਮੁੱਲ ਬਾਈ ਯਾਰ ਵੀ ਜੇ ਤਾਂ ਕਿਸੇ ਹੋਰ ਕੋਲੇ ਹੁੰਦੀ ਫਿਰ ਤਾਂ 32 33,000 ਹੋਣਾ ਸੀਗਾ, ਆਪਾਂ 25,000 ਦੀ ਵੈੜ ਦੇ ਦਾਂਗੇ।
ਠੀਕ ਆ ਬਾਈ, ਜਮਾ ਜਾਇਜ਼ ਮੁੱਲ 25,000 ਰੁਪਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ। ਤੋਰਾ ਤਾਰਾ ਚੰਗਾ, ਅਡਰ ਚੰਗਾ, ਕੱਦ ਫੁੱਲ, ਥਣ ਚੰਗਾ। ਚਵਾਈ ਕਿਵੇਂ ਆ ਬਾਈ?
ਚਵਾਈ ਬਹੁਤ ਪੋਲੀ ਆ ਬਾਈ।
ਠੀਕ ਆ, ਠੰਡੀ ਸੀਲ ਆਉ?
ਪੂਰੀ ਠੰਡੀ ਸੀਲ ਆ ਬਾਈ, ਅਗਲਾ ਦੋ ਟਾਈਮ ਚੋ ਕੇ ਲੈ ਕੇ ਜਾਵੇ, ਤਸੱਲੀ ਕਰਕੇ ਲੈ ਕੇ ਜਾਵੇ, ਹਨਾ।
ਠੀਕ ਆ ਬਾਈ।
ਹਾਂ, ਠੰਡੀ ਪੂਰੀ ਆ ਵੈੜ।
ਠੰਡੀ ਠੁੰਡੀ ਪੂਰੀ ਆ, ਤੋਰਾ ਤਾਰਾ ਬਹੁਤ ਚੰਗਾ। ਨਗ ਭਰਾ ਕੋਲੇ ਦੋ ਸੀ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।